ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Wahla dairy farm ਤੇ ਸਾਰੇ ਭਰਾਵਾਂ ਦਾ ਸਵਾਗਤ ਆ। ਲਓ ਜੀ, ਅੱਜ ਆਏ ਆ ਪਿੰਡ ਮਹਿਮਦਪੁਰਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਬਾਕੀ ਜਸਕਰਨ ਵੀਰ ਦੇ ਕੋਲ ਆਏ ਆ। ਵੀਰ ਕੋਲ ਚੰਗੀਆਂ ਝੋਟੀਆਂ ਅੱਜ, ਸੂਈਆਂ ਸਵਾਈਆਂ, ਵਿੱਚ ਗੱਭਣ ਵੀ ਆ। ਤੇ ਬਾਕੀ ਕਰਦੇ ਆ ਵੀਰ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਜੀ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਚੜ੍ਹਦੀ ਕਲਾ, ਤੁਸੀਂ ਸੁਣਾਓ?
ਤੇ ਕਿੰਨੇ ਪਸ਼ੂ ਫਿਰ ਅੱਜ?
ਜੀ, ਪੰਜ ਜੇ ਝੋਟੀਆਂ ਆਪਣੇ ਕੋਲ।
ਠੀਕ ਆ, ਤੇ ਨਾਮ ਦੱਸੋ ਆਪਣਾ।
ਨਾਮ ਆਪਣਾ ਜਸਕਰਨ ਸਿੰਘ, ਪਿੰਡ ਮਹਿਮਦਪੁਰਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਲਾਗੇ ਲੋਪੋਕੇ ਚ ਆਉਣਾ ਪੈਂਦਾ।
ਠੀਕ ਹੈ ਜੀ, ਤੇ ਫੋਨ ਨੰਬਰ ਵੀ ਦੱਸ ਦਿਓ।
ਨੰਬਰ ਹੈਗਾ 95928,00635।
ਠੀਕ ਹੈ ਜੀ, ਤੇ ਕਿੰਨੇ ਪਸ਼ੂ ਅੱਜ ਫਿਰ?
ਅੱਜ ਪੰਜ ਝੋਟੀਆਂ ਵੀਰ ਜੀ।
ਠੀਕ ਹੈ।
ਇੱਕ ਵੈੜ ਵੀ ਵਿਖਾ ਦਾਂਗੇ ਵੀਰਾਂ ਨੂੰ।
ਠੀਕ ਹੈ ਜੀ, ਤੇ ਕਿਹੜੀ ਤੋਂ ਕਰੀਏ ਸਟਾਰਟ ਅੱਜ ਫਿਰ?
ਜਿੱਥੋਂ ਮਰਜ਼ੀ ਕਰ ਲਓ।
ਲਓ ਜੀ, ਇੱਧਰ ਆ ਜਾਓ ਫਿਰ ਸਾਈਡ ਤੋਂ ਹੀ।
ਚਲੋ ਇੱਧਰ ਹੀ ਆ ਜਾਓ।
ਲਓ ਜੀ ਵੀਰ ਜੀ, ਕਰੋ ਚੈੱਕ, ਝੋਟੀ ਕਰੋ ਚੈੱਕ, ਕੋਕਾ ਪੀਸ ਆ ਪੂਰੀ।
ਇਹ ਪਹਿਲਾ ਸੂਆ ਝੋਟੀ ਸੂਈ ਜੇ।
ਠੀਕ ਹੈ ਜੀ।
ਹਾਂਜੀ, ਝੋਟੀ ਥੱਲੇ 10 ਕਿਲੋ ਦੁੱਧ ਤਿਆਰ ਹੋਊਗਾ।
ਠੀਕ ਹੈ ਜੀ।
ਹਾਂ, ਤੇ ਛਿੱਗੀਆਂ ਦੀਆਂ ਬਰਾਬਰ ਨਹੀਂ ਕੀਤੀਆਂ, ਚੌਗੀ ਛਿੱਗੀ ਚ।
ਕਿੰਨੇ ਦਿਨ ਹੋ ਗਏ ਸੂਈ ਨੂੰ ਇਹ?
ਇਹਦੇ ਵੀਰ ਝੋਟੀ ਦੇ ਕੱਟੀ ਆ ਮਗਰ ਪਲੀ ਦੀ ਕੱਟੀ, ਬੱਚਾ ਵਿਖਾ ਦਨੇ, ਕੋਈ ਮਹੀਨੇ ਦਾ ਲਾ ਲੇ, ਡੇਢ ਦਾ ਲਾ ਲੇ।
ਹਾਂਜੀ, ਠੀਕ ਹੈ, ਠੀਕ ਹੈ ਜੀ। ਤੇ ਤੋਰ ਦੋ ਇਹਨੂੰ।
ਖੋਲ ਬੰਡੀ।
ਲੈ ਜੀ, ਚੰਗੀ ਝੋਟੀ ਆ। ਬਾਕੀ ਹਾਂ, ਕੱਦ ਕਾਠ ਵਾਲੀ ਆ ਝੋਟੀ।
ਕੱਦ ਕਾਠ। ਥਣ ਲੇਵਾ ਝੋਟੀ ਨੂੰ ਦੂਜਾ ਤੀਜਾ ਵਰਗਾ ਲੱਗਾ।
ਠੀਕ ਹੈ ਜੀ। ਇਹ ਥਣ ਥੁਣ ਚੰਗਾ ਲੱਗਾ ਝੋਟੀ ਨੂੰ। ਬਾਕੀ ਸਾਰੇ ਭਰਾ ਮੇਰੇ ਚੈਨਲ ਨੂੰ ਕਰੋ ਸਬਸਕ੍ਰਾਈਬ। ਅਜਨਾਲਾ ਤਹਿਸੀਲ ਦੇ ਨਗੀਨੇ ਜਿਹੜੇ ਆਉਣੇ ਇਹਦੇ ਤੇ ਹੀ ਜੇ। ਬਾਕੀ ਅਜੇ ਗੁਰਦਾਸਪੁਰ, ਅੰਮ੍ਰਿਤਸਰ ਨੂੰ ਵੀ ਤਿਆਰ ਹੋਣਾ ਆਪਾਂ। ਕੋਈ ਬਣਾਈ ਦੀਆਂ ਟਾਵੀਆਂ ਟਾਵੀਆਂ, ਬਾਕੀ ਅਜੇ ਨਾ ਇੱਧਰ ਜ਼ੋਰ ਜ਼ਿਆਦਾ ਵੀਡੀਓ ਦਾ।
ਥਣ ਲੇਵਾ ਤੇ ਝੋਟੀ ਜੇ ਕੋਈ ਸਾਂਭੀ ਵੀਰ ਭਰਾ ਨੇ, ਥੋੜਾ ਮਿਹਨਤ ਮਜ਼ਦੂਰੀ ਵਾਲਾ ਬੰਦਾ ਜਿਹਦੇ ਕੋਲ ਲਈ, ਦੁੱਧ ਝੋਟੀ ਨੇ 12 ਕਿਲੋ ਹੀ ਕਰ ਦੇਣਾ।
ਹਾਂਜੀ, ਹਾਂਜੀ, ਹਾਂਜੀ।
ਹਾਂ, ਆਹ ਕੱਟੀ ਹੈ ਇਹਦੀ।
ਠੀਕ ਹੈ ਜੀ।
ਹਾਂ, ਕੱਟੀ ਵੇਖੋ ਪਲੀ ਬੜੀ ਆ।
ਪਲੀ ਕੱਟੀ ਆ ਵੀ, ਕੋਈ ਮਹੀਨੇ ਦੀ ਲਾ ਲੇ, ਡੇਢ ਦੀ ਲਾ ਲੇ, ਦੋਵਾਂ ਦੀ ਲਾ ਲੇ, ਆਪਣੇ ਸਮਝ ਮੁਤਾਬਕ।
ਅੰਦਾਜ਼ਾ ਲਾ ਲੇ।
ਠੀਕ ਹੈ। ਬਾਕੀ ਥਣ ਥੁਣ ਦੀ ਕੁਆਲਿਟੀ ਕਰੋ ਚੈੱਕ ਝੋਟੀ ਦੀ।
ਐ ਕੱਲਾ ਕੱਲਾ ਥਣ ਲੱਗਾ ਵਿਰਲਾਂ ਦੇ।
ਮੁੱਲ ਅੱਜ ਨਿੱਕੇ ਨਿੱਕੇ ਕਰਾ ਦੇਣੇ ਵੀਰ ਕੋਲ।
ਜੀ ਜੀ, ਜਾਇਜ਼ ਹੀ ਕਰਕੇ ਦੇ ਦੇਣੀਆਂ ਆਪਾਂ ਕੇ।
ਹਾਂਜੀ, ਕਿੰਨੇ ਦੀ ਕਰ ਦਈਏ ਫਿਰ ਇਹ?
ਦੇ ਦਈਏ 75,000 ਦੀ।
ਕਰ ਦਈਏ ਮੈਂ ਤੇਰਾ ਮਾਣ ਤਾਣ?
ਹਾਂਜੀ।
ਕਰ ਦਈਏ ਮਾਣ ਤਾਣ, ਝੋਟੀ ਵੱਡੀ ਹੈ, ਚਲੋ ਤੁਹਾਡੀ ਕੋਈ ਗੱਲ ਨਹੀਂ।
ਹਾਂਜੀ, ਦੁੱਧ ਬੜਾ ਹੀ, 9-10 ਕਿਲੋ ਦੁੱਧ ਬੜਾ ਹੁੰਦਾ।
ਪਰ ਆਪਣੇ ਚੈਨਲ ਵੀ ਆਫਰ ਵਾਲੇ ਆ ਨਾ।
ਆਫਰ ਵਾਲੇ ਆ।
ਹਾਂਜੀ, ਹਾਂਜੀ।
ਫਿਰ 70 ਦੀ ਦੇ ਦਈਏ ਤੇ ਫਿਰ ਕਾਹਦੀ ਗੱਲ ਆ?
ਲਓ ਜੀ।
ਆ ਨਾ ਵੀ ਖਟਾਂਗੇ ਤਾਂ ਕੀ ਹੋਣ ਡਿਆ?
ਹਾਂਜੀ, ਹਾਂਜੀ।
ਹੋਰ ਕੋਈ ਫੋਨ ਲਾਵੇ, ਹੋਰ ਮਾਣ ਕਰਾਂਗੇ, ਹੋਰ ਮਾਣ ਕਰਾਂਗੇ।
ਜੀ। ਲਓ ਜੀ, ਵੀਰ ਨੇ ਆਫਰ ਹੀ ਲਾਤੀ ਜੇ।
ਹਾਂ, ਇਹ ਵੀਰ ਜੀ ਦੂਜੇ ਨੰਬਰ ਤੇ ਆ ਗਈ ਜੇ ਵੱਡੀ ਝੋਟੀ।
ਠੀਕ ਹੈ ਜੀ।
ਇਹ ਵੀ ਕੱਲ ਦੀ ਸੂਈ ਹੈ ਝੋਟੀ, ਬਿਲਕੁਲ ਗਿੱਲੀ ਆ।
ਠੀਕ ਹੈ।
ਹਾਂ।
ਵੀਰ ਜੀ, ਫੇਸ ਫੂਸ ਕਰੋ ਇਹਦਾ ਚੈੱਕ, ਕੁੰਡਾ ਸਿੰਗ ਆ ਪੂਰਾ।
ਹਾਂਜੀ।
ਬਾਕੀ ਹੈ ਸੋਹਣੀ ਸੁਨੱਖੀ ਆ।
ਸੋਹਣੀ ਸੁਨੱਖੀ ਹੈ ਤੇ।
ਤੇ ਕਿੰਨਾ ਚਵਾਈ ਕੀਤੀ ਪੂਰੀ ਇਹਦੀ ਕਿ ਨਹੀਂ ਇਹਦੀ ਅਜੇ?
ਪੂਰੀ ਸਾਫ਼ ਕਰਤੀ ਝੋਟੀ ਵੇਖੋ।
ਠੀਕ ਹੈ, ਤੇ ਕਿੰਨਾ ਬੋਲਾ ਚੋਇਆ ਜੇ?
ਬੋਲਾ ਝੋਟੀ ਥੱਲੇ 10 ਕਿਲੋ ਹੋਣਾ ਮੇਰੇ ਹਿਸਾਬ ਨਾਲ।
ਠੀਕ ਹੈ ਜੀ।
14-15 ਕਿਲੋ ਦੀ ਮਾਲਕਣ ਆ।
ਬਾਕੀ ਪਿੱਠ ਪੂੜਾ ਕਰੋ ਇਹਦਾ ਚੈੱਕ।
ਹਾਂਜੀ, ਹਾਂਜੀ।
ਪੂਰੀ ਐ ਜਵਾਨ ਆ। ਤੇ ਤੋਰ ਦੋ ਇਹਨੂੰ ਵੀ।
ਹੋਰ ਹੀ ਖੋਲੀ। ਤਾਂ ਵੀਰ ਭਰਾ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਆ ਕਰਨ। ਕੋਸ਼ਿਸ਼ ਕਰਾਂਗੇ ਚੰਗੀਆਂ ਤੋਂ ਚੰਗੀਆਂ ਤੇ ਘੱਟ ਰੇਟ ਵਾਲੀਆਂ ਆਪਣੇ ਚੈਨਲ ਤੇ ਪਾਇਆ ਕਰੀਏ।
ਬਾਕੀ ਬਾਰਡਰ ਤੇ ਰਾਵੀ ਦੇ ਲਾਗੇ ਦੇ ਨਗੀਨੇ ਆ।
ਹਾਂਜੀ, ਹਾਂਜੀ, ਬਸ ਬਸ। ਸਾਰਾ ਸਿਆਲ ਹੀ ਵੀਰਾਂ ਨੂੰ ਮਈਆਂ ਦੇਣੀਆਂ ਆਪਾਂ।
ਲਓ ਜੀ ਵੀਰ ਜੀ, ਉੱਚੀ ਲੰਮੀ ਆ।
ਐ ਚੋਣ ਚਵਾ ਵੀ ਬਹੁਤ ਸਾਫ਼ ਆ।
ਕੋਈ ਵੀਡੀਓ ਜ਼ੂਮ ਨਹੀਂ ਜੇ ਕੀਤੀ, ਫੁੱਲ ਕੱਦ ਕਾਠ ਵਾਲੀ ਆ ਝੋਟੀ।
ਵੀਡੀਓ ਨਾਲੋਂ ਕੋਈ ਮੌਕੇ ਤੇ ਵੀਰ ਭਰਾ ਵੇਖੂਗਾ ਤਾਂ ਵੱਡੀਆਂ ਲੱਗਣਗੀਆਂ।
ਹਾਂਜੀ ਹਾਂਜੀ, ਵੀਡੀਓ ਤੋਂ ਵੱਡੀਆਂ ਲੱਗਣਗੀਆਂ।
ਹਾਂ, ਵੀਡੀਓ ਨਾਲੋਂ ਵੀ ਵੱਡੀਆਂ ਲੱਗਣਗੀਆਂ। ਇਹ ਨਹੀਂ ਵੀ ਆਖੇ ਵੀ ਵੀਡੀਓ ਤੇ ਵੱਡੀਆਂ ਤੇ ਮੁੜ ਕੇ ਛੋਟੀਆਂ, ਝੋਟੀਆਂ ਹੀ ਵੱਡੀਆਂ ਜੇ।
ਠੀਕ ਹੈ ਜੀ। ਲਓ ਜੀ, ਆਹ ਇਹਦਾ ਬੱਚਾ ਜੇ।
ਬੱਚਾ ਬਿਲਕੁਲ ਗਿੱਲਾ ਬੱਚਾ। ਹਾਂਜੀ। ਚੋਣ ਚਵਾ ਕੱਲਾ ਕੱਲਾ ਥਣ ਲੱਗਾ ਵਿਰਲਾਂ ਤੇ।
ਠੀਕ ਹੈ ਜੀ।
ਬਹੁਤ ਸਾਫ ਆ।
ਲਓ ਜੀ ਵੀਰ ਜੀ, ਬਾਕੀ ਤੁਹਾਨੂੰ ਵੀ ਤੁਹਾਨੂੰ ਜਾਇਜ਼ ਹੀ ਦਵਾ ਦਿੰਨੇ ਆ। ਹਾਂਜੀ ਵੀਰ ਜੀ, ਇਹ ਫਿਰ ਕਿੰਨੇ ਦੀ ਕਰ ਦਈਏ? ਝੋਟੀ ਚਲੋ ਤੁਹਾਡੀ ਚੰਗੀ ਆ।
ਹਾਂਜੀ, ਇਹਦਾ ਮੁੱਲ ਆਪਾਂ ਫੋਨ ਤੇ ਕਰ ਲਾਂਗੇ।
ਠੀਕ ਹੈ ਜੀ।
ਹਾਂਜੀ।
ਲਓ ਜੀ, ਇਹਦਾ ਮੁੱਲ ਫੋਨ ਤੇ ਕਰਨਾ।
ਹਾਂ, ਕਰ ਦਾਂਗੇ, ਕੋਈ ਨਹੀਂ, ਜਾਇਜ਼ ਝੋਟੀ ਦੇ ਜਾਇਜ਼ ਦੇ ਦਾਂਗੇ, ਝੋਟੀ ਦੇ ਹਿਸਾਬ ਨਾਲ ਜਾਇਜ਼ ਹੀ ਕਰ ਤੇ ਵੀਰ ਜੀ, ਇਹ ਚਾਰ ਦੰਦੀ ਝੋਟੀ ਜੇ ਵੀ ਪਹਿਲਣ ਸੂਈ ਜੇ।
ਜਾਇਜ਼, ਬਾਕੀ ਜਾਇਜ਼ ਹੀ ਤੁਹਾਨੂੰ ਮਿਲੂਗੀ। ਠੀਕ ਹੈ ਜੀ। ਲਓ ਜੀ, ਥਣ ਥੁਣ ਕਰੋ ਇਹਦਾ ਚੈੱਕ, ਬਾਕੀ ਚੰਗਾ ਥਣ ਲੱਗਾ ਇਹਨੂੰ।
ਕੱਦ ਕਾਠ ਵੇਖੋ ਚੌਗੀ ਦਾ ਹੀ ਕਿੱਡਾ।
ਤੇ ਇਹਨੂੰ ਕਿੰਨਾ ਟਾਈਮ ਹੋ ਗਿਆ ਜੀ ਸੂਈ ਨੂੰ?
ਇਹਨੂੰ ਵੀਰ ਜੀ ਉਹ ਕੱਟੀ ਇਹਦੀ, ਕੋਈ 4 ਮਹੀਨਿਆਂ ਦੀ ਲਾ ਲੇ, ਤਿੰਨਾਂ ਦੀ ਲਾ ਲੇ।
ਠੀਕ ਹੈ।
ਤੇ ਗਾਂਹ ਵੀਰ ਅਮਨ ਦੱਸਿਆ ਵੀ ਮਹੀਨੇ ਦੇ ਆਸ-ਪਾਸ ਇਹਨੂੰ ਗਾਂਹ ਗੱਭਣ ਵੀ ਹੋਈ ਹੈ ਨਵੇਂ ਦੁੱਧ।
ਠੀਕ।
ਤੇ ਪਰ ਆਪਣੀ ਉਹ ਚ ਗਰੰਟੀ ਕੋਈ ਨਹੀਂ, ਤੁਹਾਨੂੰ ਬਾਅਦ ਚੈੱਕ ਬਾਅਦ ਚ।
ਚੈੱਕ, ਹਾਂਜੀ, ਠੀਕ ਹੈ ਜੀ।
ਇਹਨੂੰ ਦੱਸ ਦਈਏ ਕਿਸੇ ਵੇਲੇ ਕਿਸੇ ਦੀ ਕਿਸਮਤ ਨਾਲ ਨਿਕਲ ਆਵੇ।
ਬਾਕੀ ਹੈ ਨਗੀਨਾ ਜੇ, ਖੂਬਸੂਰਤ ਜਿਹਾ ਹੀ ਆ।
ਬਿਲਕੁਲ ਚੌਗੀ ਚਾਰ ਦੰਦੀ ਆ, ਦੰਦੀ ਚੈੱਕ ਕਰਾ ਦਿੰਦੇ ਆ।
ਦੁੱਧ ਕਿੰਨਾ? ਤੇ ਦੁੱਧ ਵੀਰ ਜੀ ਕਿੰਨਾ ਜੇ ਹੁਣ ਇਹਦੇ ਕੋਲ ਇਸ ਟਾਈਮ?
ਚਾਰ ਦੰਦੀ ਆ। ਹੁਣ ਵੀਰ ਜੀ ਇਹ ਥੱਲੇ ਦੁੱਧ ਆਖਣ ਨੂੰ ਭਾਵੇਂ 8 ਕਿਲੋ ਦੱਸ ਦਈਏ, 7 ਕਿਲੋ ਤੇ ਕਰ ਜਾਊਗੀ। ਤੇ ਹੁਣ ਇਸ ਟਾਈਮ ਝੋਟੀ ਥੱਲੇ 5 ਤੋਂ 6 ਕਿਲੋ ਦਾ ਕਦੋਂ ਤਿਆਰ ਹੋਊਗਾ।
ਠੀਕ ਹੈ ਜੀ।
ਹਾਂਜੀ।
ਬਾਕੀ ਚਲੋ ਕੋਈ ਭਰਾ ਆਪਣੀ ਤਸੱਲੀ ਕਰ ਲੇ।
ਕਰ ਲੇ, ਹਾਂ। ਹੁਣ ਝੋਟੀ ਰੱਜਣ ਲੱਗ ਪਈ ਹੈ, ਵੇਖੋ ਆਣ ਕੇ ਥੋੜਾ ਲੱਪਾ ਜਿਹਾ ਲਾ ਗਈ ਸੀ ਦਿਹਾੜੀ।
ਠੀਕ ਹੈ ਜੀ। ਤਾਂ ਉਹ ਪਰੇਸ਼ਾਨ ਕੇ ਥੋੜਾ ਪਸ਼ੂ ਕਰਦਾ ਕਿਸੇ ਵੇਲੇ।
ਹਾਂਜੀ। ਬਾਕੀ ਠੰਡੀ ਸੀਲ ਬੜੀ ਆ, ਜਿੱਦਾਂ ਮਰਜ਼ੀ ਚੋਵੇ ਕੋਈ।
ਠੀਕ ਹੈ ਜੀ।
ਆਹ ਕੱਟੀ ਆ, ਕੱਟੀ ਮਗਰ ਘੱਟ ਘੱਟ 7-8, 10 ਹਜ਼ਾਰ ਦੀ ਤੇ ਕੱਟੀ ਆ।
ਠੀਕ ਹੈ ਜੀ।
ਕੱਟੀਆਂ ਦੀ ਬੜੀ ਡਿਮਾਂਡਾਂ ਆਉਂਦੀਆਂ ਹੁਣ, ਵੀਰ ਭਰਾ ਖੜੇ ਕੱਟੀਆਂ ਪਾਲਣ ਡਏ।
ਹਾਂਜੀ ਹਾਂਜੀ, ਕੱਟੀਆਂ ਦੀ ਡਿਮਾਂਡ ਹੈ ਇਸ ਟਾਈਮ।
ਹਾਂ, ਚਲੋ ਹੁਣ ਮਾਲ ਘਟਦਾ ਜਾਂਦਾ, ਲੋਕਾਂ ਦੇ ਦਿਲ 'ਚ ਆ ਵੀ
ਚੈੱਕ ਇਹਦਾ, ਬਿਊਟੀ ਕਰੋ ਚੈੱਕ ਮੇਰੇ ਭਰਾ।
ਕੱਟੀਆਂ ਹੀ ਤਿਆਰ ਕਰਕੇ ਗਾਂਹ ਮਹੀਆਂ ਬਣ ਜਾਣਗੀਆਂ, ਸਾਨੂੰ ਵੀ ਸੌਖਾ ਸੌਖੀਆਂ ਲੱਭਣੀਆਂ ਹੋ ਜਾਣਗੀਆਂ ਬਾਹਰੋਂ।
ਹਾਂਜੀ ਹਾਂਜੀ ਹਾਂਜੀ।
ਨਹੀਂ ਤੇ ਮਾਲ ਤਾਂ ਤੁਹਾਨੂੰ ਪਤਾ ਹੀ ਆ ਵੀ।
ਬਾਕੀ ਹੈਗੀਆਂ ਸਾਰੀਆਂ ਅੱਜ ਨਾ ਉੱਚੀਆਂ ਹਿਸਾਬ ਨਾਲ ਉੱਚੀਆਂ ਲੰਮੀਆਂ ਹੀ ਆ ਝੋਟੀਆਂ।
ਝੋਟੀਆਂ ਹੀ ਕੋਈ ਪਹਿਲਣ ਆ, ਕੋਈ ਦੂਜਣ ਆ।
ਠੀਕ ਹੈ ਜੀ।
ਹਾਂਜੀ।
ਤੇ ਕਿੰਨੇ ਦੀ ਕਰੀਏ ਜਾਇਜ਼ ਜਾਇਜ਼ ਜੀ ਇਹ ਵੀ?
ਦੇ ਦਈਏ 65,000 ਦੀ।
ਨਹੀਂ, ਕਰ ਦਈਏ ਮਾਣ ਤਾਣ।
ਮੈਂ ਨਾ ਦੁੱਧ ਤੋਂ ਵਿਹਲੀ ਵੀ ਹੋਵੇ ਤੇ 55,000 ਦਾ ਮਾਲ ਉਦਾਂ ਹੀ ਆ।
ਉਹ ਚਲੋ ਫਿਰ ਵੀ ਨਹੀਂ, ਕਰੀਏ ਮਾਣ ਤਾਣ।
ਆਪਾਂ 60 ਚੋਂ ਤਿੰਨ ਛੱਡ ਦੇਣਾ।
ਠੀਕ ਹੈ, 60 ਚੋਂ ਤਿੰਨ?
60 ਚੋਂ ਤਿੰਨ ਛੱਡ ਦੇਣਾ।
ਹਜ਼ਾਰ ਹੋਰ ਛੱਡੀਏ ਮੈਂ ਤੇ ਨਾ।
ਹਜ਼ਾਰ ਹੋਰ?
ਹਾਂਜੀ।
56 ਦੀ।
ਵੇਖ ਲਓ।
ਚਲੋ 55 ਦੀ ਜਾਣ ਦਿਓ।
ਲਓ ਜੀ ਵੀਰ ਜੀ,
55 ਦੀ ਜਾਣ ਦਿਓ, ਦੂਜੇ ਦੀ ਜਾਣ ਦੀ ਆਪਾਂ।
ਦਿੰਦਾ ਨਹੀਂ ਜੇ ਕੋਈ ਵੈਸੇ ਇਦਾਂ ਦੀ।
ਪਰ ਹਾਂ ਨਾ ਹੀ ਜੇ, ਕਬੂਤਰੀ ਵਰਗੀ ਝੋਟੀ ਵੇਖੋ। ਬਿਲਕੁਲ ਹਾਂ ਨਾ ਹੀ ਹੋਣੀ, ਹੁਣ ਵੀਰ ਭਰਾ ਕੋਈ ਘਾਟਾ ਲਾ ਨਾ ਲਾਵੇ ਫੋਨ।
ਬਾਕੀ ਝੋਟੀਆਂ ਅੱਜ ਝੋਟੀਆਂ ਸਾਰੀਆਂ ਹੀ।
ਹਾਂ, ਤੇ ਬਿਲਕੁਲ ਚਾਰ ਦੰਦੀ ਝੋਟੀ ਆ।
ਅਗਲੀ ਝੋਟੀ ਦਾ ਕਿੱਦਾਂ ਜੇ ਫਿਰ?
ਵੀਰ ਜੀ, ਉਹ ਦੂਜਾ ਸੂਆ ਸੂਈ ਜੇ।
ਠੀਕ ਹੈ ਜੀ।
ਉਹ ਤਾਜੀ ਆ, ਆਹ ਬੱਚਾ ਇਹਦਾ 10 ਕੁ 12 ਦਿਨਾਂ ਦਾ।
ਠੀਕ ਹੈ ਜੀ, ਬੱਚਾ ਇਹਦਾ ਤੁਹਾਨੂੰ ਵਿਖਾ ਦਿੰਦੇ ਆ।
ਹਾਂਜੀ, ਇਹ ਵੀ ਝੋਟੀ ਉਧਰ ਦੀ ਆ, ਝੋਟੀ ਥੱਲੇ ਕੋਈ 12 ਕਿਲੋ ਦੁੱਧ ਤਿਆਰ ਹੋਊਗਾ ਇਸ ਟਾਈਮ।
ਠੀਕ ਹੈ ਜੀ।
ਖੋਲੀਂ ਬੰਡੀ।
ਲਓ ਜੀ, 12 ਕਿਲੋ ਤਿਆਰ ਜੇ।
ਪੂਰੇ ਵੱਡੇ ਕੱਦ ਕਾਠ ਵਾਲੀ ਆ, ਬੇਲ
ਨਹੀਂ, ਕੱਦ ਕਾਠ ਅੱਜ ਸਾਰੀਆਂ ਦਾ ਤਕਰੀਬਨ ਵੱਡੇ ਹੀ ਆ।
ਹਾਂਜੀ ਹਾਂਜੀ।
ਬਾਕੀ ਕੋਈ ਵੀਰ ਅੰਦਾਜ਼ਾ ਲਾ ਲੇ।
ਆਹ ਵੇਖੋ।
ਵੀ ਅਡਰ ਕੁਆਲਿਟੀ ਵੀ ਚੰਗੀ ਆ ਇਹਦੀ।
ਪੂਰੇ ਫਿਕਸ ਜਿਹੇ ਲੇਵੇ ਦੀ ਆ।
ਹਾਂਜੀ, ਹਾਂਜੀ।
ਦੁੱਧ ਝੋਟੀ 14 ਕਿਲੋ ਕਰ ਜੂਗੀ, ਥੋੜਾ ਜਿਹਾ ਸਬਰ ਸੁਬਰ ਚ ਆਉਣ ਕਰਕੇ ਹੁਣ ਵੀ 12 ਕਿਲੋ ਹੋਊ ਜੋਖਮਾਂ ਦੁੱਧ।
ਠੀਕ ਹੈ ਜੀ।
ਹਾਂਜੀ।
ਲਓ ਜੀ, ਹੈ ਸਾਰੇ ਕੋਕੇ ਪੀਸ ਇਹਨਾਂ ਨੂੰ ਕਿਹਾ ਜਾਂਦਾ ਜੀ। ਬਾਕੀ ਕੋਈ ਵੀ ਭਰਾ ਆਪਣੀ ਤਸੱਲੀ ਕਰੇ ਤੇ ਚੈਨਲ ਨੂੰ ਸਬਸਕ੍ਰਾਈਬ ਮੇਰੇ ਭਰਾ ਜ਼ਰੂਰ ਕਰੋ।
ਸਬਸਕ੍ਰਾਈਬ ਕਰਿਆ ਕਰੋ। ਜਿੰਨੀ ਕੋਸ਼ਿਸ਼ ਕਰਾਂਗੇ ਵੀ ਸਸਤੀਆਂ ਮੱਝਾਂ ਲੈਣੀਆਂ ਤਾਂ ਲੈਣੀਆਂ ਚੰਗੀਆਂ।
ਹਾਂਜੀ, ਹਾਂਜੀ।
ਸਾਰਾ
ਬਾਕੀ ਇਹ ਰਾਵੀ ਦੇ ਇਲਾਕੇ ਦੇ ਪਸ਼ੂ ਸਾਰੇ ਤੁਹਾਨੂੰ ਵਿਖਾਇਆ ਕਰਾਂਗੇ, ਹਰਿਆਣੇ ਦੇ ਵੀ ਇੱਧਰ ਲਿਆ ਕੇ ਵਿਖਾਇਆ ਕਰਾਂਗੇ ਤੁਹਾਨੂੰ ਹਿਸਾਬ ਨਾਲ।
ਹਾਂਜੀ, ਹਾਂਜੀ।
ਤੇ ਬਾਕੀ ਰਾਵੀ ਦੇ ਤੇ ਖਾਸ ਕਰਕੇ ਤੁਹਾਨੂੰ ਵਿਖਾਇਆ ਕਰਾਂਗੇ।
ਹਾਂਜੀ।
ਤੇ ਕਿੰਨੇ ਦੀ ਕਰੀਏ ਜਾਇਜ਼ ਜਾਇਜ਼ ਜੀ ਇਹ ਵੀ?
ਝੋਟੀ ਤੇ ਹੈਗੀ ਆ, ਜਿੱਡਾ ਕੱਦ ਵੱਜੀ ਦਾ ਝੋਟੀ ਤੇ ਹੈਗੀ, ਜਾਂ 2 ਲੱਖ ਮੰਗ ਲਓ ਤਾਂ ਵੀ ਹੱਸ ਕੇ ਕੋਈ 1.70 60 ਭਰ ਸਕਦਾ।
ਹਾਂਜੀ, ਹਾਂਜੀ।
ਪਰ ਆਪਾਂ ਜਾਇਜ਼ ਹੀ ਕਰਨਾ, ਜਾਇਜ਼ ਹਾਂ।
ਜਾਇਜ਼ ਹੀ ਕਰੀਏ, ਜਾਇਜ਼ ਹੀ।
ਤੇ ਦੇ ਦਈਏ ਝੋਟੀ 1.15 ਦੀ।
ਨਹੀਂ। ਹਾਂਜੀ। ਕਰੀਏ ਮਾਣ ਤਾਣ।
1.10 ਦੀ।
ਨਹੀਂ, ਹੋਰ ਕਰ ਦਈਏ।
5 ਦੀ।
ਨਹੀਂ, ਹੋਰ ਕਰੀਏ ਮੈਂ ਕਹਿੰਦਾ।
ਹਾਂਜੀ, ਪੂਰੇ ਦੀ ਨਾ ਛੋੜ ਨਾ, ਬਿਲਕੁਲ ਹੀ ਬਰਾਬਰ ਕਰ ਦਈਏ ਝੋਟੀ।
ਠੀਕ ਹੈ ਜੀ। ਬਾਕੀ ਲਓ ਜੀ ਵੀਰ ਜੀ, ਫੁੱਲ ਫੁੱਲ ਕੱਦ ਕਾਠ ਵਾਲੀ ਆ।
ਪੂਰੇ ਫੁੱਲ ਕੱਦ ਕਾਠ ਵਾਲੀ ਜੇ।
ਠੀਕ ਹੈ ਜੀ। ਤੇ ਫਿਰ ਅਗਲੀ ਕਿੱਦਾਂ ਕਰ ਦਈਏ?
ਅਗਲੀ ਵੀ ਵੱਡੀ ਝੋਟੀ।
ਇਹ ਰਸ਼ੀਅਨ ਟੈਂਕ ਜਿੱਡੀ ਆ ਕਿ ਹਿਸਾਬ ਨਾਲ?
ਪੂਰੀ ਪੂਰੀ ਕੇ ਵੇਖ ਲਓ, ਗੱਭਣ ਤਿਆਰ ਆ। ਥੋੜੀ ਜਿਹੀ ਧੱਕ ਝੋਟੀ ਗਾਂਹ ਰੱਖਦੀ ਆ, ਪਰ ਪੰਡਾਂ ਹੀ ਪਾਈ ਫਿਰਦੀ। ਚੌੜਾਈ ਵੇਖੋ, ਬਾਲਟੇ ਜਿੰਨਾ ਚੌੜਾ ਥੱਲੇ ਚੱਡਾ ਲਈ ਫਿਰਦੀ ਆ, ਵੇਖੋ।
ਜੀ, ਕਰੋ ਚੈੱਕ।
ਆ ਵੇਖੋ।
ਪੂਰੀ ਪੰਡ ਪਾਈ ਹਿਸਾਬ ਨਾਲ ਝੋਟੀ ਨੇ।
ਪੂਰਾ ਕੜਾ ਜੇ।
ਠੀਕ ਹੈ ਜੀ।
ਦੁੱਧ ਵੀ 14 ਕਿਲੋ ਵਾਲੀ ਐ।
ਕਿੰਨੇ ਖੜੂਗੀ? ਹਫਤਾ ਲੈ ਜੂ, ਘੱਟ ਖੜੂਗੀ?
ਹਫਤਾ ਨਹੀਂ, ਬਸ 2-3 ਦਿਨ ਦਾ ਮੇਲਾ ਹੀ ਆ।
ਤਿਆਰ ਹੀ ਆ, ਪੂਰੇ ਸੁੱਟੀ ਜਾਂਦੀ ਹੈ। ਹਾਂਜੀ, ਹਾਂਜੀ।
ਇਹ ਕੋਈ ਵੀਰ ਭਰਾ ਥਣ ਵੇਖ ਕੇ ਆਖੇ ਵੀ ਸਖਤ ਆ, ਬਿਲਕੁਲ ਪੋਲੀ ਰੂੰ ਵਰਗੀ ਜੇ।
ਠੀਕ ਹੈ ਜੀ, ਠੀਕ।
ਹੱਥ ਤੇ ਧਾਰ ਮਾਰੀਏ ਤੇ ਮੱਥੇ ਤੇ ਛੱਟਾਂ ਪੈਣਗੀਆਂ, ਇੰਨਾ ਪ੍ਰੈਸ਼ਰ ਆ।
ਠੀਕ ਹੈ ਜੀ।
ਹਾਂਜੀ, ਆ ਵੇਖੋ, ਥੱਲੇ ਹੁਣ ਲੇਵਾ ਵਿਖਾਓ, ਏਦਾਂ ਥੋੜਾ ਤੁਰਿਆਂ ਕਰਕੇ ਲੇਵਾ ਵਿਖਾਉਂਦੀ ਆ।
ਲਓ ਜੀ, HF ਗਾਵਾਂ ਵਰਗਾ ਜੇ ਹਿਸਾਬ ਨਾਲ ਟਾਈਟ ਅਡਰ ਦੀ ਆ ਪੂਰੀ।
ਐ ਚੌੜਾ ਥੱਲੇ ਬਾਲਟੇ ਨੂੰ ਕੀਤਾ ਉਹਨੇ, ਵੇਖੋ।
ਠੀਕ ਹੈ ਜੀ। ਲਓ ਜੀ ਵੀ ਦੂਰ ਤੋਂ ਵੇਖੋ।
ਹਾਂ।
ਤਾਂ ਨਾ
ਤੁਰਿਆ ਮਹਾਂ ਜਾਵੇ, ਦਿਹਾੜੀ ਦੋ ਦਿਨ ਹੋਰ ਲੈ ਗਈ ਨਾ, ਦੋ ਦਿਨ ਤੇ ਐ ਲੱਤਾਂ ਚੌੜੀਆਂ ਕਰ ਕਰ।
HF ਗਾਂ ਹੀ ਆ, ਬਾਲਟੀ ਵੀ ਇਹਦੇ ਥੱਲੇ ਵੱਡੀ ਫੱਬੂਗੀ।
ਹਾਂਜੀ, ਹਾਂਜੀ, ਪੂਰੀ ਬੇਲ ਬੜੀ ਆ ਮੈਂਹ ਦੀ।
ਠੀਕ ਹੈ ਜੀ।
ਸਿਰ ਮੂੰਹ ਦੀ ਬੜੀ ਸਾਫ ਹੈ, ਮੈਂਹ ਇਹ ਵੀ ਉਧਰ ਦੀ ਹੈ।
ਵੀਰ ਜੀ, ਪਲਾਸਟਿਕ ਦੀ ਵੱਡੀ ਬਾਲਟੀ ਰੱਖ ਕੇ ਚੋਣ ਵਾਲੀ ਜੇ। ਬਾਕੀ ਨਾੜਾਂ ਨੂੜਾਂ ਹਵਾਨੇ ਤੇ ਪੂਰੀਆਂ ਆ।
ਪੂਰੀਆਂ ਪੂਰੀਆਂ ਵੀਰ ਜੀ, ਦੁੱਧ ਦੀ ਪੂਰੀ ਪੀਪਾ ਹੀ ਦੁੱਧ ਆ।
ਤੇ ਕਿੰਨੇ ਦੀ ਕਰੀਏ ਜਾਇਜ਼ ਜਾਇਜ਼ ਜੀ ਇਹ ਵੀ?
ਇਹ ਵੀ ਦੇ ਦਈਏ ਉਹਦੇ ਬਰਾਬਰ ਹੀ।
ਵੇਖ ਲਓ, ਮੈਂ ਤਾਂ ਨਾ ਕਰ ਦਈਏ।
ਇਹ ਤਾਂ ਚਲੋ ਵੀਰ ਜੀ, ਥੋੜਾ ਜਿਹਾ ਚੱਡਾ ਕਿਤੇ ਪਛਾਣ ਹੁੰਦਾ ਨਾ ਮੈਂਹ ਦਾ, ਤੇ ਮੈਂ ਵੀ 1.5-2 ਲੱਖ ਲਈ।
ਹਾਂਜੀ, ਹਾਂਜੀ। ਨਹੀਂ, ਕਰ ਦਈਏ ਮਾਣ ਤਾਣ।
ਦੁੱਧ ਦੇ ਡੱਕੇ ਲਾ ਦੂੰ ਮੈਂ।
ਹਾਂਜੀ,
ਹਾਂਜੀ। ਕਰ ਦਈਏ ਮਾਣ?
ਕਰੀਏ ਮਾਣ।
ਦੋ ਛੱਡ ਦਈਏ।
ਵੇਖ ਲਓ ਮੈਂ।
ਮੈਂਹ ਬੜੀ ਏ।
ਬਗੀਚਾ ਭਾਜੀ, ਕਰਾਓ ਥੋੜਾ ਜਿਹਾ।
ਦੱਸੋ।
95 ਦੀ ਭਾਜੀ।
ਦੇ ਦਈਏ ਭਰਾ ਨੂੰ, ਕੀ ਮੋੜਨਾ, ਜੇ ਭਰਾ ਕਿਤੇ 1000 ਘੱਟ ਵੀ ਕਹਿੰਦਾ ਤਾਂ ਵੀ ਨਹੀਂ ਮੋੜਨਾ।
ਨਹੀਂ, ਨਹੀਂ, ਠੀਕ।
ਹਾਂ ਨਹੀਂ, 95,000 ਦੀ ਮੈਂਹ ਦੇ ਦਾਂਗੇ।
ਸਾਡਾ ਵੀਰ, ਕੋਈ ਚੱਕਰ ਨਹੀਂ ਵੀਰ।
ਬਾਕੀ ਆਪਣੀ ਤਸੱਲੀ ਸਾਰੇ ਭਰਾ ਕਰਕੇ, ਚੋ ਚਵਾ ਕੇ ਤੇ ਗੱਭਣ ਪਾਸ ਕਰਕੇ।
ਬਿਲਕੁਲ, ਬਿਲਕੁਲ।
ਹਾਂਜੀ, ਠੀਕ ਆ, ਧੰਨਵਾਦ ਜੀ ਵੀਰ ਜੀ।
ਚੱਲ ਕੋਈ ਨਹੀਂ, ਫੇਰ ਨਹੀਂ।
ਵਿੱਚ ਨਾ ਇੱਕ ਗਾਂ ਵੀਰ ਕੋਲ ਰਹਿ ਗਈ ਸੀ, ਉਹਦੀ ਵੀ ਚਲੋ ਤੁਹਾਨੂੰ ਕਰ ਦਿੰਨੇ, ਵਿੱਚੇ ਵਿਖਾ ਦਿੰਨੇ ਆ। ਹਾਂਜੀ ਵੀਰ ਜੀ, ਇਹ ਠੀਕ ਆ।
ਇਹ ਵੀ ਵਹਿੜ ਆ ਵੀਰ ਜੀ। ਸੂਆ ਪਹਿਲਾ ਦੂਜਾ ਹੀ ਆ, ਕੋਈ ਪਹਿਲਾ ਲਾ ਲੇ, ਦੂਜਾ ਲਾ ਲੇ।
ਤੇ ਸੂਈ ਨੂੰ ਕਿੰਨਾ ਟਾਈਮ ਹੋਇਆ ਜੀ?
ਸੂਈ ਨੂੰ ਇਹਨੂੰ ਕੋਈ 10-15 ਦਿਨ ਹੋ ਗਏ ਸੂਈ ਨੂੰ।
ਠੀਕ ਹੈ।
ਉਹ ਬੱਚਾ ਤੁਹਾਨੂੰ ਵਿਖਾ ਦਿੰਨੇ ਆ।
ਠੀਕ ਹੈ। ਤੇ ਵੀਰ ਜੀ, ਤੋਰ ਦੋ ਇਹਨੂੰ, ਵੱਛੇ ਵਾਲੇ ਨੂੰ ਤੋਰ ਦੋ ਕਿੰਨਾ ਤਿਆਰ ਜੀ ਥੱਲੇ?
ਵਹਿੜ ਕਾਹਦੀ, ਮੱਝ ਹੀ ਆ। ਦੁੱਧ ਵੀ 10 ਕਿਲੋ ਤਿਆਰ ਥੱਲੇ।
ਠੀਕ ਹੈ।
ਪਰ ਮੱਝਾਂ ਵਰਗਾ।
ਠੀਕ ਹੈ।
ਮੱਝਾਂ ਦੇ ਬਰਾਬਰ ਹੀ ਫੈਟ ਆਉਂਦੀ ਇਹਦੀ।
ਸਾਹੀਵਾਲ ਕ੍ਰੋਸ ਆ, ਜਰਸੀ ਸਾਹੀਵਾਲ ਕ੍ਰੋਸ।
ਹਾਂਜੀ, ਐਂ ਨੂੰ ਮਾੜਾ
ਜੀ, ਜਰਸੀ ਦਾ ਕੋਈ ਬਾਕੀ ਐਰ ਸ਼ਹਿਰ ਦਾ ਕੋਈ ਲਾ ਲੇ।
ਪੂਰੀ ਰਾਜੀ ਪਲੀ ਹੈ।
ਠੀਕ ਹੈ ਜੀ।
ਥਣ ਥੁਣ ਇਹਨੂੰ ਵੀ ਚੰਗਾ ਲੱਗਾ, ਦਰਮਿਆਨੇ ਜਿਹੇ ਕੱਦ ਦੀ ਆ। ਬਾਕੀ ਬੱਚਾ ਤੁਹਾਨੂੰ ਇਹਦਾ ਵਿਖਾ ਦਿੰਦੇ ਵੀਡੀਓ ਦੇ ਐਂਡ ਤੇ, ਕੋਈ ਵੀਰ ਆਪਣੇ ਅੰਦਾਜ਼ੇ ਨਾਲ ਲਾ ਲੇ। ਹਾਂਜੀ ਵੀਰ ਜੀ, ਕਿੰਨੇ ਦੇ ਦਈਏ?
ਦੇ ਦਈਏ 35,000 ਦੀ।
ਕਰ ਦਈਏ ਮੈਂ ਤੇਰਾ ਮਾਣ ਤਾਣ।
ਮਾੜਾ ਜਿਹਾ ਹੱਥ ਫੇਰ ਕੇ ਵਿਖਾ ਦੇ, ਬਿਲਕੁਲ ਠੰਡੀ ਹੈ। ਹੱਥ ਫੇਰ ਕੇ ਵਿਖਾ ਦੇ, ਬਿਲਕੁਲ ਠੰਡੀ ਆ ਕਿ ਭਾਵੇਂ ਕੋਈ ਵੰਗਾਂ ਪਾਵੇ, ਭਾਵੇਂ ਨਾ ਪਾਵੇ, ਆ ਵੇਖੋ।
ਲਓ ਜੀ ਵੀਰ ਜੀ, ਠੰਡੀ ਸੀਲ ਹੈ।
ਬਿਲਕੁਲ ਠੰਡੀ, ਪੋਲੀ ਦੋ ਛੱਡ ਦਿਓ, 33 ਦੇ ਦਈਏ।
ਤੇ ਕਿੰਨੇ ਦੀ ਕਰ ਦਈਏ? ਵੇਖ ਲਓ ਹੁੰਦਾ ਮਾਣ ਤਾਣ ਤੇ।
ਹਾਂਜੀ।
ਇਹ ਚੋਂ ਕਰ ਦਈਏ ਮੈਂ ਤਾਂ ਬਗੀਚਾ ਭਾਜੀ।
ਹਾਂਜੀ, 30 ਦੀ ਜਾਂਦੀ ਭਾਈ।
ਤੁਹਾਡਾ ਚਲੋ ਜਾਣ ਦਿਓ।
ਜਾਣ ਦੇ ਭਾਜੀ ਆਪਣਾ।
ਕਰ ਦਈਏ, ਚੰਗੀ ਵੈੜ।
ਚੰਗੀ ਵੈੜ ਆ।
ਬੱਚਾ ਇਹਦਾ ਤੁਹਾਨੂੰ ਵਿਖਾ ਦਿੰਦੇ ਆ।
ਹਾਂ, ਬੱਚਾ ਜੀ।
ਲਓ ਜੀ ਵੀਰ ਜੀ, ਆਹ ਬੱਚੇ ਲਓ ਜੀ ਵੀਰ ਜੀ, ਲਾ ਲਓ ਤੁਸੀਂ ਆਪਣੇ ਹਿਸਾਬ ਨਾਲ ਅੰਦਾਜ਼ਾ ਲਾ ਲਓ ਬੱਚੇ।
10-12 ਦਿਨਾਂ ਦਾ ਹੋਊ।
ਚਲੋ ਠੀਕ ਹੈ, ਧੰਨਵਾਦ ਜੀ ਵੀਰ ਜੀ।